ਹੈਗੀ ਸੀ ਮਾਈਗ੍ਰੇਨ ਦੀ।
ਮਾਈਗ੍ਰੇਨ ਸੀ ਤੁਹਾਨੂੰ।
ਦੂਜਾ ਹੈਗਾ ਸੀ ਸੀ ਤਿੰਨ, ਸੀ ਚਾਰ ਤੇ ਸੀ ਪੰਜ ਦੇ ਵਿੱਚ ਗੈਪ ਸੀ।
ਸੀ ਤਿੰਨ, ਸੀ ਚਾਰ, ਸੀ ਪੰਜ ਗੈਪ ਸੀ।
ਚਾਰ ਤੇ ਸਪਾਈਨ ਦੇ ਵਿੱਚ ਗੈਪ ਸੀ।
ਗੈਪ ਸੀ, ਹਾਂਜੀ।
ਜਿਹਦੇ ਨਾਲ ਨਰਵ ਇੱਕ ਪ੍ਰੈਸ ਹੁੰਦੀ ਸੀ।
ਹਾਂਜੀ।
ਉਹਦੇ ਨਾਲ ਜਿਹੜੀ ਪੇਨ ਹੈ, ਉਹ ਇਸ ਸਾਈਡ ਤੇ ਆ ਕੇ, ਇਸ ਸਾਈਡ ਤੇ ਆ ਕੇ ਤੇ ਅੱਖ 'ਚ ਆ ਜਾਂਦੀ ਸੀ।
ਠੀਕ।
ਇਸ ਤੋਂ ਇਲਾਵਾ ਮੈਨੂੰ ਜਿਵੇਂ ਰੋਸ਼ਨੀ ਹੈ, ਇਹਦੇ ਤੋਂ ਅਲਰਜੀ ਟਾਈਪ ਹੀ ਸੀ ਕਿ ਜਿਵੇਂ ਮੰਨ ਲਓ ਸਾਹਮਣੇ ਤੋਂ ਗੱਡੀ ਚਲਾ ਰਹੇ ਹਾਂ, ਲਾਈਟਾਂ ਪੈਂਦੀਆਂ ਜਾਂ ਵੈਸੇ ਬਲਬ ਜਗ ਰਿਹਾ, ਉਹਦੇ ਤੋਂ, ਸੂਰਜ ਦੀ ਰੋਸ਼ਨੀ ਤੋਂ ਅੱਖਾਂ ਬਹੁਤ ਘੱਟ ਖੁੱਲ੍ਹਦੀਆਂ ਸੀ।
ਹੂੰ।
ਜਿਵੇਂ ਥਾਇਰਾਇਡ ਵਗੈਰਾ ਸੀ, ਉਹ ਬਾਰਡਰ ਲਾਈਨ ਤੇ ਸੀ।
ਠੀਕ ਹੈ।
ਬੀਪੀ ਸੀ ਹੈਗਾ ਸਭ।
ਤੁਸੀਂ ਇਹ ਸਮੱਸਿਆਵਾਂ?
ਮੈਂ ਇਸ ਸਮੱਸਿਆ ਤੋਂ ਦੋ ਹਜ਼ਾਰ ਸਤਾਰਾਂ ਤੋਂ ਤਕਰੀਬਨ ਅ, ਇਹ
ਦੋ ਹਜ਼ਾਰ ਸਤਾਰਾਂ ਤੋਂ ਹੁਣ ਪੱਚੀ ਚੱਲ ਰਿਹਾ ਹੈ, ਅੱਠ ਸਾਲ।
ਹਾਂਜੀ।
ਅੱਠ ਸਾਲ।
ਇਹਦੀ ਮੈਂ ਮੈਡੀਸਨ ਹੈ ਜਿਹੜੀ ਕਈ ਹਸਪਤਾਲਾਂ ਲਈ, ਪੀਜੀਆਈ ਤੋਂ ਵੀ ਲੈਂਦਾ ਰਿਹਾ।
ਠੀਕ ਹੈ ਜੀ।
ਪਰ ਹੁਣ ਮੇਰੀ ਮੈਡੀਸਨ ਬੀਪੀ ਤੋਂ ਬਿਨਾ ਲਗਭਗ ਸਾਰੀ ਬੰਦ ਹੋ ਚੁੱਕੀ ਹੈ।
ਟੋਟਲ ਕਿੰਨੀਆਂ ਗੋਲੀਆਂ ਖਾਂਦੇ ਸੀ ਤੁਸੀਂ?
ਮੈਂ ਤਕਰੀਬਨ ਅੱਠ ਦੇ ਕਰੀਬ ਖਾਂਦਾ ਸੀ ਰੋਜ਼।
ਅੱਠ ਦੇ, ਹੁਣ ਕਿੰਨੀਆਂ ਬੰਦ ਹੋ ਗਈਆਂ ਨੇ?
ਹੁਣ ਮਤਲਬ ਕਿ ਇੱਕ ਬੀਪੀ ਦੀ ਰਹਿ ਗਈ, ਬਾਕੀ ਸਾਰੀਆਂ ਬੰਦ ਹੈ।
ਕਿੰਨੇ ਦਿਨ ਸਾਡੇ ਸੈਂਟਰ 'ਚ ਆਏ ਹੋ?
ਮੈਂ ਤਕਰੀਬਨ ਬਾਰਾਂ ਤੇਰਾਂ ਦਿਨ ਪਹਿਲਾਂ ਆਇਆ ਸੀ।
ਹਾਂਜੀ।
ਉਸ ਤੋਂ ਬਾਅਦ ਮੈਂ ਘਰੇ ਹੀ ਕਰਦਾ ਰਿਹਾ।
ਠੀਕ।
ਤੇ ਹੁਣ ਦੁਬਾਰਾ ਆਉਣਾ ਸ਼ੁਰੂ ਹੋਇਆ ਜੀ।
ਇਹਨਾਂ ਨੇ ਤਕਰੀਬਨ ਦੋ ਹਫ਼ਤੇ ਇੱਥੇ ਸਾਡੇ ਤੋਂ ਕਲਾਸਾਂ ਲਈਆਂ ਨੇ ਤੇ ਇਹ ਮੁਕੰਮਲ ਠੀਕ ਸਮਝਦੇ ਹੋ ਕਿ ਘੱਟ?
ਹੁਣ ਮਤਲਬ ਕਿ ਮੈਡੀਸਨ ਤੋਂ ਬਿਨਾ ਮੇਰਾ ਸਰ
ਡਸਟ ਤੋਂ ਅਲਰਜੀ ਸੀ ਸਤਾਰਾਂ ਅਠਾਰਾਂ ਸਾਲ ਤੋਂ।
ਅਠਾਰਾਂ ਸਤਾਰਾਂ ਸਾਲ ਤੋਂ ਤੁਹਾਨੂੰ ਜਦੋਂ ਵੀ ਮੌਸਮ ਬਦਲਦਾ ਸੀ?
ਚੇਂਜ ਹਾਂਜੀ, ਤੇ ਡਸਟ ਤੋਂ ਵੀ ਅਲਰਜੀ ਸੀ।
ਕ- ਮਿੱਟੀ ਘੱਟੇ ਤੋਂ ਵੀ ਐਲਰਜੀ ਸੀ?
ਹਾਂਜੀ, ਹਾਂਜੀ, ਮਿੱਟੀ ਘੱਟੇ ਤੋਂ ਅਲਰਜੀ ਸੀ।
ਕੀ ਹੁੰਦਾ ਸੀ ਉਸ ਦੌਰਾਨ?
ਨੱਕ 'ਚ ਖਾਰਸ਼ ਆਉਣ ਲੱਗ ਜਾਂਦੀ ਸੀ, ਅੱਖਾਂ 'ਚ ਖਾਰਸ਼ ਹੁੰਦੀ ਸੀ।
ਹਾਂਜੀ।
ਤੇ ਫਿਰ ਛਿੱਕਾਂ ਆਉਣ ਲੱਗ ਜਾਂਦੀਆਂ ਸੀ, ਪੰਜਾਹ ਪੰਜਾਹ, ਸੌ ਸੌ ਵੀ ਛਿੱਕਾਂ ਆਉਂਦੀਆਂ ਸੀ, ਪਾਣੀ ਨਿਕਲਦਾ ਸੀ ਨੱਕ 'ਚੋਂ।
ਸੌ ਸੌ ਵਾਰ ਛਿੱਕ ਆਉਣਾ, ਨੱਕ ਚੋਂ ਪਾਣੀ ਨਿਕਲਣਾ ਇਹਨਾਂ ਦੀ ਪ੍ਰੋਬਲਮ ਸੀ। ਬਲੱਡ ਪ੍ਰੈਸ਼ਰ ਵੀ ਤੁਸੀਂ ਦੱਸਿਆ ਸੀ।
ਹਾਂਜੀ, ਬੀਪੀ ਕਈ ਵਾਰ ਹਾਈ ਹੋ ਜਾਂਦਾ ਸੀ, ਕਈ ਵਾਰੀ ਲੋ ਹੋ ਜਾਂਦਾ ਸੀ।
ਕਦੀ ਹਾਈ ਹੋ ਜਾਂਦਾ ਸੀ, ਕਦੀ ਲੋ ਹੋ ਜਾਂਦਾ ਸੀ। ਤੇ ਹੁਣ ਕੀ ਪੋਜੀਸ਼ਨ ਹੈ?
ਹੁਣ ਠੀਕ ਆ।
ਛਿੱਕਾਂ ਆਏ ਨੂੰ ਕਿੰਨਾ ਚਿਰ ਹੋ ਗਿਆ?
ਬਹੁਤ ਦੇਰ ਹੋ ਗਈ, ਕਦੇ ਆਉਂਦੀਆਂ ਹੀ ਨਹੀਂ, ਬਹੁਤ ਘੱਟ ਆਉਂਦੀਆਂ, ਕਦੇ ਕੋਈ ਡੇਢ ਦੋ ਮਹੀਨੇ ਬਾਅਦ।
ਕੋਈ ਇੱਕ
ਇਹਨਾਂ ਨੂੰ ਜੀ ਪੈਰਾਲਾਈਜ਼ ਹੋਇਆ ਸੀ।
ਪੈਰਾਲਾਈਜ਼, ਅਧਰੰਗ ਹੋਇਆ ਸੀ ਇਹਨਾਂ ਨੂੰ।
ਅਧਰੰਗ ਹੋਇਆ ਸੀ।
ਕਿੰਨੀ ਦੇਰ ਪਹਿਲਾਂ ਹੋਇਆ ਜੀ?
ਦੋ ਸਾਲ ਹੋ ਗਏ ਜੀ ਅੱਜ।
ਇਲਾਜ ਕਰਵਾਇਆ ਇਹਨਾਂ ਦਾ?
ਬੜੀਆਂ ਥਾਵਾਂ ਤੇ ਗਿਆ, ਲੁਧਿਆਣੇ, ਮੁਕਤਸਰ, ਬਠਿੰਡੇ ਚੱਲਦੀ ਦਵਾਈ, ਹੁਣ ਬਠਿੰਡੇ ਚੱਲਦੀ ਆ ਤੇ ਕੋਈ ਸਿਹਤ ਦੇ ਵਿੱਚ ਸੁਧਾਰ ਨਹੀਂ ਆਇਆ।
ਇੱਥੇ ਆਇਆਂ ਨੂੰ ਤੁਹਾਨੂੰ ਕਿੰਨੇ ਦਿਨ ਹੋਏ ਨੇ?
ਸਾਨੂੰ ਜੀ ਦਸ ਦਿਨ ਹੋ ਗਏ।
ਇਹ ਦਸ ਦਿਨ ਹੋਏ ਨੇ ਇੱਥੇ ਆਇਆਂ ਨੂੰ, ਤੇ ਤੁਹਾਨੂੰ ਕੋਈ ਫਰਕ ਮਹਿਸੂਸ ਹੋ ਰਿਹਾ ਜੀ?
ਮਹਿਸੂਸ ਆ ਜੀ ਬਹੁਤ। ਇੱਕ ਤਾਂ ਦਵਾਈ ਨਾਲ, ਦਵਾਈ ਦਾ ਖਹਿੜਾ ਛੁਡੀਚਾ ਤੇ ਇੱਕ ਜਿਹੜਾ ਮਨ ਚਿਚੜਾਪਣ ਸੀ ਤੇ ਉਹ ਦੂਰ ਹੋਣਾ ਸ਼ੁਰੂ ਹੋ।
ਇਹਨਾਂ ਦਾ ਚਿੜਚਿੜਾਪਨ, ਕਾਹਲਾਪਨ ਸੀ ਜਿਹੜਾ, ਬਹੁਤ ਜ਼ਿਆਦਾ ਚਿੰਤਾ ਰਹਿੰਦੀ ਸੀ ਇਹਨਾਂ ਨੂੰ, ਉਹ ਠੀਕ ਹੋ ਗਈ ਹੈ ਜੀ?
ਘਰੇ ਬਾਹਰ ਫਿਰਦਿਆਂ ਨੂੰ ਵੀ। ਹਾਂਜੀ, ਬਿਲਕੁਲ ਠੀਕ।
ਫਰਕ ਪੈ ਗਿਆ ਕਾਫੀ ਉਹਦੇ।
ਹਾਂਜੀ, ਫਰਕ ਪੈਣਾ, ਮੂਵਮੈਂਟ ਆਉਣੀ ਸ਼ੁਰੂ ਹੋ ਗਈ।
ਤੇ ਭੈਣ ਜੀ, ਹੱਥ ਬਾਰੇ ਵੀ ਤੁਸੀਂ ਦੱਸਿਆ ਸੀ ਥੋੜਾ ਬਹੁਤਾ ਹਿੱਲਣ ਜੁਲਣ ਲੱਗ ਪਿਆ, ਮਾੜਾ ਜਿਹਾ ਹਿਲਾ ਕੇ ਵਿਖਾਓ, ਮਾੜਾ ਜਿਹਾ ਹਿਲਾ ਕੇ। ਹਾਂ, ਵਾਹ ਜੀ ਵਾਹ, ਕਿਆ ਬਾਤ ਹੈ। ਇਹਨਾਂ ਦੀ ਬਾਂਹ ਚੁੱਕੀ ਜਾਣ ਲੱਗ ਪਈ ਹੈ, ਇਹਨੂੰ ਰੱਖ ਲਓ ਆਰਾਮ ਨਾਲ। ਤੇ ਇਹਨਾਂ ਦੀ ਖੱਬੀ ਲੱਤ ਦੇ ਵਿੱਚ ਵੀ ਅਧਰੰਗ ਦੇ ਕਾਰਨ ਬਹੁਤ ਸਮੱਸਿਆ ਆਈ ਸੀ, ਉਹ ਵੀ ਹੱਲ ਹੋਣ ਲੱਗ ਪਈ ਹੈ।
ਦੋਸਤੋ, ਅਸੀਂ ਨਹੀਂ ਕਹਿੰਦੇ ਕਿ ਅਸੀਂ ਹੀ ਸਭ ਤੋਂ ਸਿਆਣੇ ਆ। ਅਸੀਂ ਯੋਗ ਦੇ ਦੁਆਰਾ ਹੱਲ ਦੱਸਦੇ ਹਾਂ ਤੇ ਉਹਦੇ ਨਾਲ ਜਿਹੜਾ ਵੀ ਭੈਣ ਭਰਾ ਆਉਂਦਾ ਹੈ, ਉਹਨੂੰ ਫਰਕ ਪੈਂਦਾ। ਸਾਡੇ ਸੈਂਟਰ ਤੋਂ ਹੁਣ ਤੱਕ ਜਿੰਨੇ ਵੀ ਭੈਣ ਭਰਾ ਆਏ ਨੇ, ਸਾਰੇ ਹੀ ਤੰਦਰੁਸਤੀ ਦੇ ਰਾਹ ਤੁਰੇ ਨੇ।
ਹਾਂਜੀ।
ਤੇ ਦੋਸਤੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਸਾਡਾ ਜੋ ਮਿਸ਼ਨ ਹੈ, ਜੋ ਟੀਚਾ ਲੈ ਕੇ ਚੱਲੇ ਆ, ਉਹ ਇਹ ਆ ਕਿ ਸਵਾਲੀ ਮੁੜੇ ਨਾ, ਲੰਗਰ ਥੁੜੇ ਨਾ ਤੇ ਮਾਇਆ ਜੁੜੇ ਨਾ। ਤੁਹਾਡਾ ਸਾਰਿਆਂ ਦਾ ਧੰਨਵਾਦ।